ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਬਿਲਾਸਪੁਰ ਦੇ ਵਿੱਚ। ਬਿਲਾਸਪੁਰ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਪਿੰਡ ਆ, ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਸਥਿਤ ਆ। ਜਿਸ ਘਰ ਦੇ ਵਿੱਚੋਂ ਮੈਂ ਵੀਡੀਓ ਅੱਗੇ ਵੀ ਤੁਹਾਨੂੰ ਦਿਖਾਉਣਾ ਰਹਿਣਾ, ਉਸੇ ਘਰ ਦੇ ਵਿੱਚੋਂ ਅੱਜ ਫਿਰ ਚਾਰ ਜਾਨਵਰਾਂ ਦੀਆਂ ਵੀਡੀਓ ਲੈ ਕੇ ਆ ਗਿਆ। ਕੱਟੀਆਂ ਝੋਟੀਆਂ ਨੀਲੀ ਰਾਵੀ ਨਸਲ ਦੀਆਂ ਲਿਆਉਂਦਾ ਵਾ ਬਾਈ। ਅੱਜ ਫੇਰ ਮਿੱਤਰੋ ਚਾਰ ਕੱਟੀਆਂ ਤੁਹਾਨੂੰ ਨੀਲੀ ਰਾਵੀ ਨਸਲ ਦੀਆਂ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ ਤਿੰਨ ਬੱਚੇ ਹੋਣਗੇ ਤੇ ਇੱਕ ਦੋ ਦੇ ਦੰਦ ਚੱਕ ਕੱਢਦੀ ਜਿਹੜੀ ਝੋਟੀ ਹੋਊਗੀ। ਉਹ ਕਰਦੇ ਆ ਗੱਲਬਾਤ, ਆਪਾਂ ਉਸੇ ਤੋਂ ਸ਼ੁਰੂਆਤ ਕਰਾਂਗੇ। ਕੀ ਆਫਰ ਆ ਬਾਈ ਦੀ ਅੱਜ, ਕੀ ਧਮਾਕਾ ਵਾ, ਸਾਰੀ ਗੱਲਬਾਤ ਹੀ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ। ਬਹੁਤ ਹੀ ਵਧੀਆ, ਬਸ ਕਿਰਪਾ ਮਾਲਕ ਦੀ।
ਸਿਹਤਾਂ, ਘਰ ਪਰਿਵਾਰ ਜੀ? ਚਲੋ ਸ਼ੁਕਰ ਆ। ਅੱਛਾ, ਪਹਿਲਾਂ ਵਾਲੇ ਵੇਖੇ ਜਾਨਵਰ ਬਾਈ?
ਹਾਂਜੀ ਬਈ।
ਠੀਕ ਆ। ਅੱਛਾ ਬਾਈ, ਤੇ ਇੱਕ ਵਾਰੀ ਇਹਨੂੰ ਕਰਦੇ ਬੰਦ। ਤੇ ਬਾਈ ਜਿਹੜੀ ਆਹ ਝੋਟੀ ਵੱਡੀ ਆ, ਇਹ ਫਿਰ ਦੋ ਦੇ ਦੰਦ ਚੱਕਦੀ ਆ?
ਹਾਂਜੀ, ਇਹ ਦੋ ਕੁ ਦਿਨ ਦੋਂਦੇ ਦੰਦ ਚੱਕਦੀ ਆ। ਹਾਂ, ਜਾਣੀ ਬਰਾਬਰ ਨਹੀਂ ਕੀਤੇ, ਕੱਢੇ ਵੇ ਹੈਗੇ ਆ, ਕੱਢੇ ਹੈ।
ਠੀਕ ਆ ਬਾਈ। ਅੱਛਾ, ਕੱਢੇ ਹੋਏ ਹੈਗੇ ਆ।
ਹਾਂ,
ਠੀਕ ਆ ਬਾਈ। ਅੱਛਾ ਬਾਈ, ਮਤਲਬ ਉਮਰ ਕਿੰਨੀ ਕੁ ਦੀ ਹੋ ਗਈ ਹੋਊਗੀ ਫਿਰ ਇਹ? ਦੋ ਕੁ ਸਾਲ ਦੇ
ਉਮਰ ਇਹ ਨਾ ਦੋ, ਹਾਂ ਦੋ ਸਵਾ ਦੋ ਸਾਲ ਦੀ ਹੋਊ। ਇੱਥੇ ਆਮ ਆ ਨਾ ਦੁੱਗ ਦੇ ਦੰਦ ਕਈ ਦੋ ਸਾਲ ਦੀਆਂ ਵੀ ਕੱਢ ਸੱਟ ਲੈਂਦੀਆਂ, ਤਾਕਤ ਤੇ ਡਿਪੈਂਡ ਆ।
ਕੱਢ ਜਾਂਦੀਆਂ, ਮੰਨ ਲਓ ਸਰੀਰ ਤਾਕਤ ਤੇ ਡਿਪੈਂਡ।
ਹਾਂ, ਕਈ ਦੋ ਸਾਲ ਤੋਂ ਉੱਤੇ ਵੀ ਹੋ ਜਾਂਦੀਆਂ, ਜਾਣੀ ਦੋ ਸਾਲ ਦੇ ਘੇਰੇ ਮੰਨੋ।
ਹਾਂ ਹਾਂ, ਕਹਾਂ ਝੋਟੀ ਚੰਗੀ ਹੈ, ਝੋਲੀ ਝਾਲੀ ਦੀ ਹਨਾ।
ਝੋਲੀ ਬਹੁਤ ਆ। ਹਾਂ,
ਹਾਂ। ਅੱਛਾ, ਬਹਿਣ ਲੱਗੀ ਹੈ ਲੱਗਦਾ ਮੈਨੂੰ ਜਿਵੇਂ।
ਕੋਈ ਗੱਲ ਨਹੀਂ, ਆਪਾਂ ਬੈਠਣ ਨਹੀਂ ਦਿੰਦੇ।
ਅੱਛਾ ਬਾਈ, ਇਹਨੂੰ ਮਾੜਾ ਜਿਹਾ ਜੇ ਐ ਨੂੰ ਲੈ ਆਈਏ ਤਾਂ।
ਲੈ ਲੈ
ਹਾਂ, ਇਹਨੂੰ ਲਿਆਈ ਮਾੜਾ ਜਿਹਾ ਕਰੀ, ਕਰਾ ਦੇ ਦਰਸ਼ਨ ਇਹਦੇ। ਲੈ ਵੀ ਮਿੱਤਰੋ, ਹੂੰ
ਥੱਲੇ ਨਹੀਂ
ਹਾਂ, ਝੋਲੀ ਬੜੀ ਚੰਗੀ ਆ, ਮੈਂ ਵੇਖ ਲਈ ਪਹਿਲਾਂ ਹੀ। ਅੰਦਰ ਨਾ ਵੜ ਜੇ ਕਿਤੇ।
ਨਹੀਂ ਵੜਦੇ।
ਨਾ ਆ ਜਾ ਪੁੱਤ ਓਏ, ਐਂ ਕਾਹਤੋਂ ਕਰਦਾ?
ਆ ਜਾ ਆ ਜਾ।
ਵਾਕਈ ਝੋਲੀ ਤਾਂ ਕੱਟੀ ਦੀ ਨਾ, ਇੱਕ ਥਣ ਗੁਲਾਬੀ ਤੇ ਤਿੰਨ ਕਾਲੇ ਹਨਾ।
ਇੱਕ ਥਣ ਵੀ ਗੁਲਾਬੀ ਆ, ਤਿੰਨ ਕਾਲੇ ਆ।
ਹੂੰ, ਠੀਕ ਆ ਬਾਈ, ਵਾਕਈ ਯਾਰ। ਤੇ ਬਾਈ ਅੱਜ ਫਿਰ ਆਪਣੇ ਧਮਾਕਾ ਜਿਹੜੀ ਆਪਾਂ ਆਫਰ ਰੱਖਦੇ ਹੁੰਦੇ ਉਹ ਕੀ ਰਹੂਗੀ?
ਆਫਰ ਆਪਾਂ ਅੱਗੇ ਵੀ ਰੱਖਦੇ ਹੀ ਹਾਂ।
ਹਾਂ
ਤੇ ਅੱਜ ਜਿਹੜਾ ਭਰਾ ਇਕੱਠੀਆਂ ਲੈ ਲੂਗਾ ਤਿੰਨ ਜਾਂ ਚਾਰ, ਉਹਨੂੰ ਸੌ ਕਿਲੋਮੀਟਰ ਦੀ ਫੇਰ ਪਹੁੰਚ ਦੇਣਾ।
ਹਾਂ, ਮੈਂ ਤਾਂ ਨਾ ਜੋਟੇ ਜੋਟੇ ਚ ਨਾ ਕਰਦੀ ਏ, ਦੋ ਦੋ ਲੈਣੀਆਂ ਸੌਖੀਆਂ ਹੋ ਜਾਣਗੀਆਂ ਅਗਲੇ ਨੂੰ।
ਦੋ ਦੋ ਲੈਣੀਆਂ, ਦੋ ਦੋ
ਹਾਂ, ਦੋ ਦੋ ਦਾ ਜੋਟਾ ਬਣਾ ਕੇ ਮੰਨ ਲਾ ਨਿੱਕੀਆਂ ਦਾ ਪੰਜਾਹ ਕਿਲੋਮੀਟਰ ਦਾ ਕਰ ਦਿੰਦੇ, ਉਹਨਾਂ ਦਾ ਸੌ ਕਿਲੋਮੀਟਰ ਐਂ ਕਰਦੀ ਹੈ।
ਉਹਨਾਂ ਦਾ ਸੌ ਦਾ ਕਰ ਲਓ, ਐਂ ਕਰ
ਹਾਂ, ਮਤਲਬ ਅਗਲੇ ਨੂੰ ਵੀ ਸੌਖਾ ਹੋ ਜਾਊਗਾ।
ਸੌਖਾ,
ਹਾਂ, ਕਈ ਵਾਰੀ ਤਿੰਨ ਨਹੀਂ ਲੈ ਸਕਦਾ ਬਈ ਅਗਲਾ। ਹਾਂ ਹਾਂ।
ਚੱਲ ਐਂ ਕਰ ਲਓ।
ਅੱਛਾ ਬਾਈ, ਇਹ ਤੇ ਆਹ ਕੱਟੀ ਕਿੰਨੇ ਚਿਰ ਦੀ ਦੋ ਨੰਬਰ ਤੇ ਜਿਹੜੀ?
ਇਹ ਹੈਗੀ ਆ ਤੇਰਾਂ ਮਹੀਨਿਆਂ ਦੀ ਮੰਨ ਲਓ।
ਅੱਛਾ, ਤੇ ਸਿੰਗ ਵੀ ਹਿੱਲਦੇ ਜਾਂਦੇ, ਮੀਣੀਆਂ ਹੈ।
ਇਹਦੇ ਦੋਨੇ ਸਿੰਗ ਹਿੱਲਦੇ ਮੀਣੀ ਆ।
ਠੀਕ ਆ। ਤੇ ਝੋਲੀ ਝਾਲੀ ਕਿਵੇਂ ਆ ਬਾਈ?
ਝੋਲੀ ਬਹੁਤ ਚੰਗੀ ਆ, ਦਿਖਾਉਣਾ ਮੈਂ ਪਹਿਲਾਂ ਬੈਠੀ ਜਾਂਦੀਆਂ।
ਹਾਂ,
ਓਏ।
ਨਹੀਂ, ਆਹ ਜਿਹੜੀ ਖੜੀ ਇਹਦੇ ਬਾਰੇ ਗੱਲ ਕਰਦੇ ਹਾਂ।
ਇਹ ਦਿਖਾਉਣਾ, ਇਸੇ ਦੀ ਦਿਖਾਉਣਾ ਇਹਨੂੰ।
ਇਹ ਆਪਾਂ ਜੋਟਾ ਕਾਕੜੀ ਕੰਪਲੀਟ ਕਰ ਦਈਏ। ਹਾਂ, ਵਾਕਿਆ ਹੀ ਬਾਈ, ਝੋਲੀ ਵੇਖੋ ਅਗਰ। ਠੀਕ ਆ ਬਾਈ। ਅੱਛਾ, ਇਹ ਫਿਰ ਬਾਈ ਜੋਟਾ ਕਿੰਨੇ ਦਾ ਦੇ ਦਈਏ? ਕੱਲੀ ਕੱਲੀ ਕਿੰਨੇ ਦੀ ਤੇ ਜੋਟਾ ਕਿੰਨੇ ਦਾ?
ਕੱਲੀ ਤਾਂ ਉਹ ਪਹਿਲੀ ਵੱਡੀ ਝੋਟੀ ਹੈ ਜਿਹੜੀ, ਉਹ ਤਾਂ ਦੇ ਦਿਆਂਗੇ ਉਨੱਤੀ ਹਜ਼ਾਰ ਦੀ।
ਉਨੱਤੀ ਹਜ਼ਾਰ ਦੀ।
ਹਾਂ,
ਤੇ ਆਹ ਨਿੱਕੀ ਬਾਈ,
ਇਹ ਦੇ ਦਿਆਂਗੇ ਸਾਢੇ ਤੇਈ ਹਜ਼ਾਰ ਦੀ, ਮੀਣੀ ਜਿਹਦੇ ਸਿੰਗ ਹਿੱਲਦੇ।
ਮੈਂ ਜਿਹੜੇ ਸਿੰਗ ਹਿਲਦੇ ਆ, ਸਾਢੇ ਤੇਈ ਹਜ਼ਾਰ ਦੀ।
ਸਾਢੇ ਤੇਈ ਹਜ਼ਾਰ।
ਅੱਛਾ, ਜੋੜਾ ਲੈ ਲਵੇ ਕੋਈ ਤਾਂ ਫਿਰ ਬਣ ਗਿਆ ਮਿੱਤਰਾ ਸਾਢੇ ਬਵੰਜਾ ਹਜ਼ਾਰ, ਹਨਾ?
ਸਾਢੇ ਬਵੰਜਾ ਬਣ ਗਿਆ। ਹਾਂ, ਸਾਢੇ ਬਵੰਜਾ ਹਜ਼ਾਰ
ਹਾਂ, ਸਾਢੇ ਹਾਂ ਸਾਢੇ ਬਵੰਜਾ ਹਜ਼ਾਰ ਦੇ ਵਿੱਚ ਜੋੜਾ ਤੇ ਸੌ ਕਿਲੋਮੀਟਰ ਦਾ ਪਹੁੰਚ ਆ ਜਿਹੜੀ ਉਹ ਫ੍ਰੀ, ਹਨਾ?
ਜੋੜਾ, ਪਹੁੰਚ ਆ ਫ੍ਰੀ ਆ। ਹਾਂ, ਤੇ ਜੋੜੇ ਚੋਂ ਸਾਢੇ ਬਵੰਜਾ ਹਜ਼ਾਰ ਰੁਪਏ, ਉਹਦੇ ਚੋਂ ਥੋੜਾ ਬਹੁਤਾ ਮਾਨਦਾਨ ਵੀ ਹੋ ਜੂ ਤੇ ਪਹੁੰਚ ਫ੍ਰੀ।
ਹਾਂ ਹਾਂ ਪਹੁੰਚ ਫ੍ਰੀ, ਮਾਨਤਾਨ ਵੀ ਹੋ ਜਾਊਗਾ ਤੇ ਪਹੁੰਚ ਵੀ ਫ੍ਰੀ ਮਿਲ ਜੂਗੀ, ਹਨਾ?
ਹਾਂ, ਪਹੁੰਚ ਵੀ ਫ੍ਰੀ ਮਿਲ।
ਅੱਛਾ, ਇਹ ਹੋ ਗਿਆ ਆਪਣਾ ਜੋੜਾ ਵੱਡੀਆਂ ਦਾ, ਹਨਾ?
ਹਾਂ, ਵੱਡੀਆਂ ਦਾ।
ਅੱਛਾ, ਆਹ ਬੱਚੇ ਆ ਜਿਹੜੇ, ਆਹ ਵੀ ਕੱਟੀ ਮੀਣੀ ਹੋਈ ਆ ਨਿੱਕੀ ਵੀ।
ਇਹ ਵਾਲੀ ਨਿੱਕੀ ਵੀ, ਇਹ ਵੀ ਮੀਣੀ ਹੈ।
ਠੀਕ ਆ ਬਾਈ। ਤੇ ਇਹ ਕਿੰਨੇ ਕੁ ਮਹੀਨਿਆਂ ਦੀ ਆ ਬਾਈ?
ਇਹ ਦਸ ਕੁ ਮਹੀਨਿਆਂ ਦੀ ਆ, ਸਾਲੋਂ ਅੰਦਰ ਆ ਇਹ।
ਅੱਛਾ, ਸਿੰਗ ਹਿਲਦੇ ਦੋਵੇਂ ਬਾਈ?
ਇਹਦੇ ਵੀ ਹਿਲਦੇ ਆ, ਹਾਂ ਦੋਨੇ।
ਠੀਕ ਆ ਬਾਈ, ਹਿਲਾ ਦਈਏ ਦੋਵਾਂ ਦੇ, ਉਹਦੇ ਵੀ ਹਿਲਾ ਦਿਓ ਇੱਕ ਵਾਰੀ, ਦਿੰਦੇ ਵੀ ਮਾੜਾ ਜਿਹਾ, ਫਿਰ ਕਨਫਰਮ ਜਿਹਾ ਹੋ ਜਾਊ ਅਗਲੇ ਨੂੰ।
ਲਓ ਜੀ,
ਹਾਂ, ਨਹੀਂ ਠੀਕ ਆ ਬਾਈ, ਓਕੇ। ਤੇ ਉਹਦੇ ਵੀ ਹਿਲਾ ਦਿਓ ਮਾੜੇ ਜਿਹੇ ਬਾਈ। ਹੂੰ, ਠੀਕ ਆ ਬਾਈ, ਓਕੇ। ਅੱਛਾ ਬਾਈ, ਇਹ ਕਿੰਨੇ ਚਿਰ ਦੀ ਦੱਸਿਆ ਸੀ ਆ ਨਿੱਕੀ ਕੱਟੀ?
ਇਹ ਦਸ ਕੁ ਮਹੀਨਿਆਂ ਦੀ ਆ।
ਤੇ ਆਹ ਦੂਜੀ ਨਾਲ ਦੀ ਜਿਹੜੀ, ਇਹਨੂੰ ਮਾੜਾ ਜਿਹਾ ਇਹਨੂੰ ਲਿਆ ਜੇ, ਲੁਕੀ ਜੀ ਪਈ, ਮੂੰਹ ਐਨੂੰ ਕਰ ਦਿਓ ਇਹਦਾ।
ਇਹ ਸਾਲ ਦੀ ਹੈਗੀ ਆ।
ਅੱਛਾ ਠੀਕ ਆ, ਹਾਂ ਮੂੰਹ ਹੀ ਕਰ ਦਿਓ, ਮੂੰਹ ਹੀ ਕਰ ਦਿਓ, ਕੋਈ ਗੱਲ।
ਮੂੰਹ ਕਰ ਦਈਏ ਇਹਦਾ।
ਇੱਥੇ ਸਾਲ ਦੀ ਆ ਇਹ।
ਹਾਂਜੀ,
ਅੱਛਾ, ਇਹ ਕੱਲੀ ਕੱਲੀ ਕਿੰਨੇ ਦੀ ਦੇ ਦਿਆਂਗੇ ਤੇ ਜੋੜਾ ਕਿੰਨੇ ਦਾ ਦੇ ਦਿਆਂਗੇ?
ਇਹ ਆ ਨਿੱਕੀ ਦਾ ਦੇ ਦਿਆਂਗੇ ਸਾਢੇ ਸੋਲਾਂ ਦੀ ਤੇ ਉਹ ਦੇ ਦਿਆਂਗੇ ਸਾਢੇ ਬਾਈ ਦੀ।
ਠੀਕ ਆ, ਉਹ ਸਾਢੇ ਬਾਈ ਦੀ।
ਹਾਂ,
ਜੋੜਾ ਬਣ ਗਿਆ ਇਹਨਾਂ ਦਾ ਵੀ ਫਿਰ ਸਾਢੇ ਅਠੱਤੀ ਦਾ।
ਸਾਢੇ ਬਾਈ ਤੇ ਸਾਢੇ ਸੋਲਾਂ, ਤੇਈ, ਤੇਈ ਤੇ ਸੋਲਾਂ ਮੰਨ ਲਾ,
ਹਾਂ ਹਾਂ, ਤੇਈ ਤੇ ਸੋਲਾਂ ਹੋ ਗਿਆ ਇਕਿਆਲੀ ਹੋ ਗਿਆ ਨਾ। ਹਾਂ, ਉਨਤਾਲੀ, ਹਾਂ ਉਨਤਾਲੀ ਹਜ਼ਾਰ ਦਾ ਜੋੜਾ ਹਨਾ।
ਉਨਤਾਲੀ ਹਜ਼ਾਰ। ਹਾਂਜੀ,
ਇਹਦਾ ਫਿਰ ਪਹੁੰਚ ਕਿੰਨੇ ਦੇ ਕਰੀਏ?
ਇਹਨਾਂ ਦੀ ਇਹਨਾਂ ਦੀ ਦੇ ਦਿਆਂਗੇ ਸੱਠ ਸੱਤਰ ਕਿਲੋਮੀਟਰ ਦੀ ਪਹੁੰਚ ਦੇ ਦਿਆਂਗੇ, ਸੱਤਰ।
ਸੱਤਰ ਕਿਲੋਮੀਟਰ, ਸੌ ਹੀ ਰੱਖ ਫਿਰ, ਵੀਹ ਤੀਹ ਨਾਲ ਕੀ ਹੋ ਜੂ।
ਚੱਲ ਕੋਈ ਨਹੀਂ, ਸੌ ਕਿਲੋਮੀਟਰ।
ਹਾਂ ਲੈ ਵੀ ਮਿੱਤਰੋ, ਜੋੜਾ ਜੋੜਾ ਲੈਂਦੇ ਆ ਤਾਂ ਸੌ ਸੌ ਕਿਲੋਮੀਟਰ ਦੀ ਪਹੁੰਚ ਹੋਊਗੀ ਫ੍ਰੀ, ਤੇ ਜੇ ਲੈਂਦੇ ਆ ਤੁਸੀਂ ਕੱਲੀ ਕੱਲੀ ਕੱਟੀ ਮਿੱਤਰੋ, ਫਿਰ ਤੁਹਾਡਾ ਭਰਾਵੋ ਕਿਰਾਇਆ ਹੈਗਾ ਵਾ ਆਪਦਾ, ਸੌਦਾ ਬਾਈ ਨਾਲ ਹੋਊਗਾ ਤੁਹਾਡਾ ਪੁੱਗਿਆ। ਤੇ ਇਹ ਜਿਹੜਾ ਜੋੜਾ ਹੈਗਾ ਉਨਤਾਲੀ ਹਜ਼ਾਰ ਦਾ, ਨਿੱਕੀਆਂ ਕੱਟੀਆਂ ਦਾ, ਜਿਹੜੀਆਂ ਕੰਧ ਵਾਲੇ ਪਾਸੇ ਖੜੀਆਂ, ਇੱਕ ਆ ਤੇ ਇੱਕ ਉਹ, ਤੇ ਆਹ ਵੱਡੀ ਜਿਹੜੀ ਕੱਟੀ ਆ ਇਹਦੇ ਨਾਲ ਤੇ ਆਹ ਕੱਟੀ ਇਹਨਾਂ ਦਾ ਹੈਗਾ ਸਾਢੇ ਬਵੰਜਾ ਹਜ਼ਾਰ ਹਨਾ।
ਹਾਂਜੀ।
ਇਹਨਾਂ ਦਾ ਸਾਢੇ ਬਵੰਜਾ ਹਜ਼ਾਰ ਦੇ ਵਿੱਚ ਸੌ ਸੌ ਕਿਲੋਮੀਟਰ ਦੀ ਪਹੁੰਚ ਫਰੀ ਆ। ਇਹ ਚਾਰ ਕੱਟੀਆਂ ਖਰੀਦਣ ਦੇ ਲਈ ਤੁਹਾਨੂੰ ਬਿਲਾਸਪੁਰ ਪਿੰਡ ਦੇ ਵਿੱਚ ਤੇ ਮੋਗੇ ਜ਼ਿਲ੍ਹੇ ਦੇ ਪਿੰਡ ਦੇ ਵਿੱਚ ਆਉਣਾ ਪੈਣਾ ਵਾ। ਅਠਾਨਵੇਂ ਇੱਕ ਉਣੰਜਾ ਛਪੰਜਾ ਦੋ ਇਕਤਾਲੀ, ਅਠਾਨਵੇਂ ਇੱਕ ਉਣੰਜਾ ਛਪੰਜਾ ਦੋ ਇਕਤਾਲੀ, ਅਠਾਨਵੇਂ ਇੱਕ ਉਣੰਜਾ ਛਪੰਜਾ ਦੋ ਇਕਤਾਲੀ ਤੇ ਕਰਨੀ ਪੈਣੀ ਆ ਮਿੱਤਰੋ ਤੁਹਾਨੂੰ ਗੱਲਬਾਤ। ਸ਼ੁਕਰੀਆ, ਜਿਉਂਦੇ ਰਹੋ।